ਪਿੰਦੇ ਤਰੀ ਵਾਲੀ ਮਸਰਾ ਦੀ ਦਾਲੀ ਰੋਟੀ ਦਾ ਕੀ ਪੁੱਛੇ ਅਹਾਨੀ ਪਿੰਦੇ ਤਰੀ ਵਾਲੀ ਮਸਰਾ ਦੀ ਦਾਲ ਨਹੀਂ ਚੁੱਭੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ ਚੁੱਭੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ ਨੀ ਤਰੀ ਨਾਲ ਪਲੇਟ ਭਰਦੀ ਤੇ ਯਾਰ ਨੇ ਇੱਕ ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆ ਨੀ ਪੀ ਕੇ 4 ਵਜੇ ਤੱਤੀ ਠੰਡੀ ਚਾਹ ਨੀ ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆ ਨੀ ਲੈਂਦੇ ਪੀਟੀ ਆਈ ਪੁੱਠੇ ਸਿੱਦੇ ਢਾ ਨੀ ਜਾਂਦੇ ਡੰਡਿਆਂ ਨਾਲ ਚਮੜੀ ਉਠਾਣੀ ਪਸੂ ਅੱਜ ਜੰਦ ਕਰਤੀ ਤੇਰੇ ਯਾਰ ਨੇ ਇੱਕ ਸੂਤਾ ਪੰਗਾ ਲੈ ਲਿਆ ਫੌਜ ਵਿੱਚ ਹੋ ਕੇ ਭਰਤੀ ਤੇਰੇ ਯਾਰ ਨੇ ਇੱਕ ਸੂਤਾ ਜੱਪ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਮੌਂਕੀ ਮੱਛੀ ਚੱਲਾ ਸਾਰੀਆਂ ਚਲਾਉਂਦੇ ਨੇ ਰੱਸਾ ਖੱਡਾ ਐਂਡਵਾਕ ਕੰਦਾ ਵੀਟ ਪਾਉਂਦੇ ਨੇ ਡੱਡੂ ਚਿੱਤਾ ਮੌਂਕੀ ਮੱਛੀ ਚੱਲਾ ਸਾਰੀਆਂ ਚਲਾਉਂਦੇ ਨੇ ਰੱਸਾ ਖੱਡਾ ਐਂਡਵਾਕ ਕੰਦਾ ਵੀਟ ਪਾਉਂਦੇ ਨੇ ਫਰੰਟ ਰੂਲ ਜਦੋਂ ਐ ਲਵਾਉਂਦੇ ਨੇ ਨੀ ਬੈਕ ਰੂਲ ਜਦੋਂ ਐ ਲਵਾਉਂਦੇ ਨੇ ਬਸਾਰ ਵੰਗੂ ਦਿਸ਼ੇ ਧਰਤੀ ਤੇਰੇ ਯਾਰ ਨੇ ਇੱਕ ਕੁੱਤਾ ਪੰਗਾ ਲੈ ਲਿਆ ਫੌਜ ਵਿੱਚ ਉਹ ਕਿਹ ਧਰਤੀ ਘਰ ਨੇ ਇੱਕ ਸੂਤਾ ਜੱਬ ਪਾ ਲਿਆ ਫੌਜ ਵਿੱਚ ਹੋ ਕੇ ਭਰਤੀ ਦੋ ਰੋਟੀਆਂ ਤੋਂ ਮਿਲੇ ਰੋਟੀ ਵਾਧਣਾ ਪੈਂਦਾ ਕੱਲੇ ਹੀ ਚੌਲਾਂ ਦੇ ਨਾਲ ਰੱਜਣਾ ਦੋ ਰੋਟੀਆਂ ਤੋਂ ਮਿਲੇ ਰੋਟੀ ਵਾਧਣਾ ਪੈਂਦਾ ਕੱਲੇ ਹੀ ਚੌਲਾਂ ਦੇ ਨਾਲ ਰੱਜਣਾ ਮੀਟ ਮਿਲਣਾ ਹੁੰਦਾ ਹੈ ਜਿੱਦੇ ਖਾਣ ਨੂੰ ਨਹੀਂ ਉਹਦੇ ਗਮ ਹੋ ਜੇ ਪਰਤੀ ਤੇਰੇ ਯਾਰ ਨੇ ਇੱਕ ਦੂਤਾ ਲੈ ਲਿਆ ਉਹਦੇ ਵਿੱਚ ਹੋ ਕੇ ਪਰਤੀ ਜਾ ਕੇ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਪਰੇਡ ਚੱਲਦੀ ਆ ਪੂਰੇ ਘੰਟੇ 7 ਨਹੀਂ ਪਿੱਛੋਂ ਘਸਦੇ ਲਪਾਈਆਂ ਨਾਲ ਹੱਥ ਨਹੀਂ ਪਰੇਡ ਚੱਲਦੀ ਆ ਘੰਟੇ ਪੂਰੇ 7 ਨਹੀਂ ਪਿੱਛੋਂ ਘਸਦੇ ਲਪਾਈਆਂ ਨਾਲ ਹੱਥ ਨਹੀਂ ਇੱਥੇ ਚੱਲਦਾ ਕਿਸੇ ਦਾ ਕੋਈ ਨਾ ਵਸ ਨਹੀਂ ਹਾਏ ਤੇ ਰਹਉਂਦੇ ਬਸ ਬਸ ਨਹੀਂ ਕਾਨੂੰਨ ਹੁੰਦੇ ਬੜੇ ਸਖਤੀ ਤੇਰੇ ਯਾਰ ਨੇ ਤੂੰ ਤਾ ਫੌਜ ਵਿੱਚ ਹੋ ਕੇ ਭਰਤੀ ਤੇਰੇ ਯਾਰ ਨੇ ਕਿਸੀ ਦਾ ਜੱਪ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਪਾਏ ਸਾਡੇ ਚ ਵਿਛੋੜੇ ਮਜਬੂਰੀਆਂ ਗੱਲ ਚਾਉਂਦਾ ਸੀਗਾ ਤੇਰੀਆਂ ਹੀ ਚੂਰੀਆਂ ਪਾਏ ਸਾਡੇ ਚ ਵਿਛੋੜੇ ਮਜਬੂਰੀਆਂ ਗੱਲ ਚਾਉਂਦਾ ਸੀਗਾ ਤੇਰੀਆਂ ਹੀ ਚੂਰੀਆਂ ਰੱਬ ਪਾਵੇ ਨਾ ਮਨਾਂ ਦੇ ਵਿੱਚ ਦੂਰੀਆਂ ਸਣਾ ਦੂ ਸਭ ਹੱਟ ਭਰਤੀ ਵਾਹ ਵਾਹ ਤੇਰੇ ਯਾਰ ਨੇ ਕਸੂਤਾ ਪੰਗਾ ਲੈ ਲਿਆ ਫੌਜ ਵਿੱਚ ਹੋ ਕੇ ਭਰਤੀ